ਪੂੰਛ ਨਾਲ ਤਾਂ ਮੋਰੀ ਕਰਦੀ ਪਈ ਆ ਤੇ ਪਤਾ ਨਹੀਂ ਕੀ ਖਾਈ ਆ।
ਨਾਲੇ ਨਾ ਆਕਟੋਪਸ ਜਿਹੇ ਨੇ, ਇਹ ਜਗ੍ਹਾ ਜਗ੍ਹਾ ਖੁੱਡਾਂ ਦੇ ਵਿੱਚ ਵੜੇ ਪਏ ਨੇ, ਕੰਡੇ ਜਿਹੇ ਲੱਗਦੇ ਨੇ। ਪਾਈ ਜਾਵੇ। ਮੈਂ ਕਿਹਾ ਕਰਦੀ ਕੀ ਪਈ ਆ? ਥੱਲੇ ਦੇਖਿਆ, ਵਾਹ ਯਾਰ।
ਸੰਖ ਇਹ ਜਿਉਂਦਾ, ਹੁਣੀ ਦੇਖੋ ਚੱਲੂਗਾ।
ਗਲਹਿਰੀ ਕਿਵੇਂ ਪਹੁੰਚੀ ਹੋਣੀ ਆ ਇਸ ਟਾਪੂ ਦੇ ਉੱਪਰ? ਮੋਬਾਈਲ ਦੀ ਗੈਲਰੀ ਸਾਫ਼ ਕਰਦੇ ਹੋਏ ਨਾ ਕੁਝ ਵੀਡੀਓ ਮਿਲੀਆਂ, ਮੈਂ ਕਿਹਾ ਚਲੋ ਜੀ ਸਾਰੀਆਂ ਨੂੰ ਜੋੜ ਕੇ ਤੁਹਾਨੂੰ ਨਾ ਪੇਸ਼ ਕਰਦੇ ਹਾਂ ਵਧੀਆ ਵੀਡੀਓ। ਇਹਦੇ ਵਿੱਚ ਤੁਹਾਨੂੰ ਮੱਛੀਆਂ, ਗਲਹਿਰੀਆਂ, ਇਹ ਉਹ ਬਹੁਤ ਕੁਝ ਦਿਖੂਗਾ। ਆਓ ਚਲੋ ਪੋਰਟ ਬਲੇਅਰ।
ਮੈਂ ਨਾ ਇੱਥੇ ਮੱਛੀ ਦੇਖੀ ਆ ਇੱਕ, ਪੂੰਛ ਨਾਲ ਤਾਂ ਮੋਰੀ ਕਰਦੀ ਪਈ ਆ ਤੇ ਪਤਾ ਨਹੀਂ ਕੀ ਖਾਈ ਆ।
ਆਹ ਦੇਖਿਓ ਧਿਆਨ ਨਾਲ, ਇਹ ਨਾ ਪੂੰਛ ਜੇ ਨਾਲ ਨਾ ਮਿੱਟੀ ਕੱਢ ਕੇ ਖੁੱਡ ਜਿਹੀ 'ਚ ਵੜ ਜਾ ਰਹੀ ਆ ਤੇ ਖੁੱਡ 'ਚ ਵੜਨ ਤੋਂ ਬਾਅਦ ਨਾ ਉਹ ਪਤਾ ਨਹੀਂ ਕੀ ਚੁਗੀ ਜਾਂਦੀ ਆ, ਇਹਨੂੰ ਕੀ ਦਿਖਦਾ, ਮੈਨੂੰ ਤਾਂ ਕੁਝ ਦਿਖਿਆ ਨਹੀਂ ਵੀ ਭਾਈ ਇਹ ਕੀ ਖਾ ਰਿਹਾ। ਨਾਲੇ ਨਾ ਆਕਟੋਪਸ ਜਿਹੇ ਨੇ, ਇਹ ਜਗ੍ਹਾ ਜਗ੍ਹਾ ਖੁੱਡਾਂ ਦੇ ਵਿੱਚ ਵੜੇ ਪਏ ਨੇ, ਕੰਡੇ ਜਿਹੇ ਲੱਗਦੇ ਨੇ। ਤੇ ਮੈਂ ਕਿਹਾ ਯਾਰ ਇਹ ਕੀ ਆ? ਇਹਨੂੰ ਜੇ ਉਂਗਲ ਲਾਓ ਤਾਂ ਸਾਲੀ ਪੂੰਛ ਵੀ ਟੁੱਟ ਜਾਂਦੀ ਆ, ਫਿਰ ਮਨ ਨਹੀਂ ਕਰਦਾ ਹੱਥ ਲਾਉਣ ਨੂੰ। ਬਹੁਤ ਜ਼ਿਆਦਾ ਆਕਟੋਪਸ ਜਿਹੇ ਇਹੋ ਜਿਹੀਆਂ ਮੋਰੀਆਂ ਮਾਰੀਆਂ ਜਿਹੀਆਂ 'ਚ ਵੜੇ ਹੋਏ ਨੇ, ਮੱਛੀਆਂ, ਸਟਾਰ ਫਿਸ਼, ਕਾਫੀ ਕੁਝ ਦਿਖਿਆ ਮੈਨੂੰ। ਚਲੋ ਵੀ ਹੁਣ ਵਧੀਏ ਅੱਗੇ। ਹੁਣ ਆਪਾਂ ਜਾਣਾ ਕਰੂਜ਼ ਦੇ ਉੱਪਰ ਨੀਲ ਆਈਲੈਂਡ ਨੂੰ। ਆਹ ਕੂਹੂ ਆ, ਇਹ ਖਾ ਰਹੀ ਸੀਗੀ ਹਾਜਮੋਲਾ। ਇਹਨੇ ਨਾ ਥੱਲੇ ਮੱਛੀਆਂ ਨੂੰ ਕਰਦੀ ਕੀ ਪਈ ਆ, ਥੱਲੇ ਦੇਖਿਆ, ਵਾਹ ਯਾਰ, ਇਹ ਮੱਛੀਆਂ ਤੇ ਮੱਛੀਆਂ ਯਾਰ ਸਭ ਕੁਝ ਹੀ ਖਾ ਜਾ ਰਹੀਆਂ ਨੇ। ਇੱਥੇ ਦੇ ਮੈਂ ਕਬੂਤਰ ਦੇਖੇ, ਉਹ ਮਸਾਲੇ ਵਾਲੀਆਂ ਸਬਜ਼ੀਆਂ ਖਾਈ ਜਾਂਦੇ ਨੇ। ਤੁਹਾਨੂੰ ਅੱਗੇ ਦਿਖਾਨਾ, ਕਬੂਤਰ ਨਾ ਮਸਾਲੇ ਵਾਲੀ ਸਬਜ਼ੀ ਵੀ ਖਾਂਦੇ ਨੇ, ਮਟਰ ਖਾਂਦੇ ਨੇ, ਬੇਲ ਪੂੜੀ ਖਾਂਦੇ ਨੇ, ਸਭ ਕੁਝ ਖਾਂਦੇ ਨੇ। ਆਹ ਮੱਛੀਆਂ ਦੇਖੋ, ਇਹਨਾਂ ਨੂੰ ਮੈਂ ਕੁਰਕੁਰੇ ਵੀ ਪਾਏ। ਚਲੋ ਉਰੇ ਜ਼ਿਆਦਾ ਟਾਈਮ ਨਹੀਂ ਲਾਉਣਾ, ਆ ਗਿਆ ਆਪਣਾ ਨੌਟਿਕਾ। ਨੌਟਿਕਾ ਤੇ ਆਪਾਂ ਜਾਵਾਂਗੇ ਨੀਲ ਆਈਲੈਂਡ। ਕਰੂਜ਼ ਦੇ ਅੰਦਰ ਏਸੀ ਇੰਨਾ ਕੁ ਠੰਡਾ ਛੱਡਿਆ ਹੋਇਆ ਸੀਗਾ ਵੀ ਪੂਰਾ ਐਨ ਚਿਲਡ ਵੈਦਰ ਬਣਾਇਆ ਹੋਇਆ ਸੀਗਾ, ਬਾਹਰ ਮੀਂਹ ਪਵੇ। ਚਲੋ ਹੁਣ ਜ਼ਿਆਦਾ ਟਾਈਮ ਨਹੀਂ ਲਾਉਣਾ, ਪਹੁੰਚਦੇ ਹਾਂ ਆਪਾਂ ਨੀਲ ਆਈਲੈਂਡ।
ਅੱਜ ਸਾਨੂੰ ਕੇਕੜਾ ਵੀ ਦਿਖਿਆ। ਆਹ ਦੇਖੋ ਨਿੱਕਾ ਸੰਖ। ਸੰਖ ਇਹ ਜਿਉਂਦਾ, ਹੁਣੀ ਦੇਖੋ ਚੱਲੂਗਾ, ਹੁਣੀ ਦੇਖੋ ਚੱਲੂਗਾ, ਦੇਖੋ। ਆਹ ਦੇਖਿਓ।
ਮੈਂ ਨਾ ਕਿਤੇ ਇਹਨੂੰ ਚੱਕ ਕੇ ਨਾ ਹੱਥ 'ਚ ਫੜ ਲਿਆ ਦੋ ਉਂਗਲਾਂ ਦੇ ਵਿੱਚ, ਇਹਨੇ ਆਪਣੀਆਂ ਮੁੱਛਾਂ ਜਿਹੀਆਂ ਕੱਢ ਕੇ ਮੇਰੀ ਉਂਗਲ ਤੇ ਫੇਰੀਆਂ, ਮੈਨੂੰ ਡਰ ਲੱਗ ਗਿਆ। ਆਹ ਦੇਖੋ, ਕੱਢ ਲਈਆਂ ਮੁੱਛਾਂ, ਨਿਕਲ ਲਿਆ। ਰੱਬ ਨੇ ਵੀ ਕੀ ਕੀ ਜੀਅ ਬਣਾਏ ਨੇ ਯਾਰ, ਇਹਨਾਂ ਨੂੰ ਦੇਖ ਲਓ, ਹੈਂ, ਇਹਨਾਂ ਨੂੰ ਕਵਚ ਦਿੱਤਾ ਹੋਇਆ, ਅੰਦਰ ਵੜ ਜਾਂਦੇ ਆ।
ਆਹ ਨਾ 70 ਰੁਪਏ ਦੇ ਲਏ ਨੇ, 70 ਰੁਪਏ ਦੇ। ਇਹ 'ਚ ਮਟਰ ਨੇ, ਛੋਲੇ ਨੇ, ਮੂੜੀ ਟਾਈਪ ਆ, ਗੋਲ ਗੱਪਾ ਜਿਹਾ ਵੀ ਆ। ਆਹ ਚਮਚ ਦਿੱਤੇ ਨੇ। ਚਮਚ ਦਾ ਸਟਾਈਲ ਦੇਖਣਾ ਕੀ ਆ। ਆਹ ਦੇਖੋ ਚਮਚ ਦਾ ਸਟਾਈਲ। ਉਹਨੇ ਮੈਨੂੰ ਆਹ ਫੜਾਇਆ, ਮੈਂ ਕਿਹਾ ਯਾਰ ਇਹਦੇ 'ਚ ਕਿਵੇਂ ਖਾਊਂਗਾ ਮੈਂ? ਕਹਿੰਦਾ ਇਹਨੂੰ ਖੋਲ੍ਹੋ। ਜਦ ਇਹਨੂੰ ਖੋਲ੍ਹੋ ਤਾਂ ਆਹ ਦੇਖੋ ਐਂ ਤੇ ਐਂ ਪਾਓ, ਐਂ ਖਾਓ। ਆਹ ਨਜ਼ਾਰਾ ਦੇਖੋ, ਸ਼ਿਪ ਦਿਖਾਓ। ਇਹ ਇੰਡੀਅਨ ਜੂਰੀਡਿਕਸ਼ਨ ਆ ਸਾਰੀ। ਤੇ ਸਾਰਾ ਇੱਥੇ ਉਵੇਂ ਹੀ ਪੁਲਿਸ ਆ, ਮੋਦੀ ਦਾ ਰਾਜ ਆ ਉਰੇ। ਅੰਡੇਮਾਨ ਨਿਕੋਬਾਰ, ਹਰ ਚੀਜ਼ ਜਿਵੇਂ ਆਪਣੇ ਇੰਡੀਆ 'ਚ ਹੁੰਦੀ ਆ, ਉਵੇਂ ਦਾ ਉਰੇ ਸਿਸਟਮ ਬਣਿਆ ਹੋਇਆ ਵਾ। ਤੇ ਆਹ ਦੇਖੋ, ਜਿਹੜੇ ਫਰੀਡਮ ਫਾਈਟਰ ਸੀਗੇ, ਉਹ ਸਾਰਿਆਂ ਨੂੰ ਇੱਥੇ ਲਿਆ ਕੇ ਕੈਦ ਕਰਦੇ ਹੁੰਦੇ ਸੀ। ਥੋੜ੍ਹੀ ਦੇਰ 'ਚ ਤੁਹਾਨੂੰ ਦਿਖਾਵਾਂਗੇ।
ਜਿੰਨੇ ਫਰੀਡਮ ਫਾਈਟਰ ਸੀ, ਜਦੋਂ ਉਹ ਦੇਸ਼ ਲਈ ਲੜ ਰਹੇ ਸੀ ਤਾਂ ਉਹਨਾਂ ਨੂੰ ਲਿਆ ਕੇ ਉਰੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਸੀ। ਉਹ ਜੇਲ੍ਹ ਵੀ ਮੈਂ ਦਿਖਾਊਂਗਾ।
ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਇੱਧਰ ਕਬੂਤਰ ਮਸਾਲੇ ਮਸੂਲੇ ਸਭ ਖਾ ਲੈਂਦੇ ਨੇ। ਆਹ ਦੇਖ ਲਓ, ਜਿਹੜੀ ਮੈਂ ਮੂੜੀ ਜਿਹੀ ਬਣਵਾਈ ਸੀਗੀ, ਪੂਰੀ ਮਸਾਲੇਦਾਰ ਆ ਤੇ ਹੱਥਾਂ ਤੋਂ ਆ ਕੇ ਖਾਂਦੇ ਨੇ। ਕਬੂਤਰ ਵੀ ਦੂਜੇ ਸਟਾਈਲ ਦੇ ਨੇ। ਇਹ ਦੇਖ ਲਓ, ਕਿੰਨੇ ਹਜ਼ਾਰ ਮਾਈਲਸ ਦੀ ਯਾਤਰਾ ਜਾਂ ਤਾਂ ਇਹਨਾਂ ਨੇ ਇੰਡੀਆ ਤੋਂ ਕਰਕੇ ਇੱਧਰ ਆਏ ਨੇ ਜਾਂ ਇਹ ਥਾਈਲੈਂਡ ਤੋਂ ਯਾਤਰਾ ਕਰਕੇ ਇੱਧਰ ਨੂੰ ਆਏ ਨੇ ਤੇ ਇਹ ਛੋਟੇ ਜਿਹੇ ਟਾਪੂ ਤੇ ਪਹੁੰਚ ਗਏ ਨੇ। ਇੱਥੇ ਜ਼ਿਆਦਾ ਕੋਈ ਮਤਲਬ ਪਸ਼ੂ ਵਗੈਰਾ ਜਾਨਵਰ ਨਹੀਂ ਹੈਗੇ, ਨਾ ਤੁਹਾਨੂੰ ਗਾਵਾਂ ਦਿਖਣਗੀਆਂ, ਨਾ ਬਾਂਦਰ ਵਗੈਰਾ ਦਿਖਣਗੇ। ਪਹਿਲਾਂ ਜਦ ਕਿ ਬਾਂਦਰ ਹੁੰਦੇ ਸੀ, ਹੁਣ ਨਹੀਂ ਦਿਖੇ ਹੈਗੇ ਸਾਨੂੰ। ਤੇ ਆਹ ਕਬੂਤਰ ਵਗੈਰਾ ਹੈਗੇ ਨੇ, ਉੜ ਕੇ ਆ ਗਏ ਹੋਏ ਨੇ ਆਈਲੈਂਡ ਦੇ ਉੱਪਰ ਜਾਂ ਕਿਸੇ ਸ਼ਿਪ ਵਗੈਰਾ ਤੋਂ ਚੜ੍ਹ ਚੜ੍ਹ ਕੇ ਫਿਰ ਬਾਅਦ ਚੋਂ ਬਰੀਡਿੰਗ ਹੋਈ ਤੇ ਕਾਫੀ ਜ਼ਿਆਦਾ ਵੱਧ ਗਏ। ਅੱਗੇ ਚੱਲ ਕੇ ਤੁਹਾਨੂੰ ਮੈਂ ਗਲਹਿਰੀ ਵੀ ਦਿਖਾਉਣਾ, ਪਹਿਲਾਂ ਜੇਲ੍ਹ ਦੇਖੋ, ਆਜੋ। ਅੱਜ ਵੀ ਜੇਲ੍ਹਾਂ ਇਸੇ ਪੈਟਰਨ ਤੇ ਬਣੀਆਂ ਹੋਈਆਂ ਨੇ। ਆਹ ਕੁੰਡਾ ਦੇਖ ਲਓ, ਤੁਹਾਨੂੰ ਕੁੰਡਾ ਕਿਤੇ ਦਿਖਦਾ? ਕੁੰਡਾ ਘੱਟੋ ਘੱਟ 16 ਇੰਚੀ ਇੱਧਰਲੇ ਪਾਸੇ ਦਿਖੂਗਾ। ਬਾਹਰੋਂ ਤਾਂ ਮਾਰਿਆ ਜਾਂਦਾ ਸੀ ਵੀ ਅੰਦਰੋਂ ਕੋਈ ਵੀ ਕੈਦੀ ਹੱਥ ਪਾ ਕੇ ਖੋਲ੍ਹੇ ਨਾ, ਤਾਲਾ ਨਾ ਤੋੜੇ, ਨਾ ਉਹਨੂੰ ਵੱਢ ਸਕੇ। ਉਹ ਵੀ ਦੇਖ ਰਹੀ ਆ ਵਿਚਾਰੀ, ਥੱਕ ਗਈ ਹੋਈ ਆ। ਤੇ ਲੇਟ ਨਾ ਕਰਦੇ ਹੋਏ ਚਲੋ ਆਓ ਤੁਹਾਨੂੰ ਦਿਖਾਈਏ ਗਲਹਿਰੀ। ਗਲਹਿਰੀ ਦੇਖੋ ਸ਼ਾਂਤ। ਇਹ ਗਲਹਿਰੀ ਕਿਵੇਂ ਪਹੁੰਚੀ ਹੋਣੀ ਆ ਇਸ ਟਾਪੂ ਦੇ ਉੱਪਰ? ਲੱਗਦਾ ਕਿਸੇ ਸ਼ਿਪ ਵਗੈਰਾ ਤੇ ਚੜ੍ਹ ਕੇ ਅੰਗਰੇਜ਼ਾਂ ਦੇ ਨਾਲ ਆ ਗਈ ਹੋਣੀ ਆ, ਕਿਉਂਕਿ ਬ੍ਰਿਟਿਸ਼ ਵਾਲਿਆਂ ਦਾ 1933 ਤੱਕ ਰਾਜ ਸੀ, ਉਦੋਂ ਬਾਅਦ ਜਾਪਾਨੀਆਂ ਨੇ ਉਰੇ ਰਾਜ ਕੀਤਾ। ਮੈਨੂੰ ਲੱਗਦਾ ਕਿਸੇ ਨਾ ਕਿਸੇ ਸ਼ਿਪ ਤੇ ਬਹਿ ਕੇ ਗਲਹਿਰੀ ਵੀ ਉਰੇ ਆ ਗਈ ਹੋਣੀ ਆ। ਇੰਜੋਏ ਤਾਂ ਪੂਰਾ ਕੀਤਾ। ਜੇ ਤੁਸੀਂ ਫੁੱਲ ਵੀਡੀਓ ਦੇਖਣੀ ਆ ਪੋਰਟ ਬਲੇਅਰ, ਹੈਵਲੌਕ, ਨੀਲ ਦੀ, ਤਾਂ ਤੁਸੀਂ ਮੇਰੇ ਪੇਜ ਦੇ ਵਿੱਚ ਜਾ ਕੇ ਪਿਛਲੀ ਵੀਡੀਓ 'ਚ ਦੇਖ ਸਕਦੇ ਹੋ। ਘੱਟੋ ਘੱਟ ਅੱਧੇ ਕੁ ਘੰਟੇ ਦੀ ਮੈਂ ਬਣਾਈ ਹੋਈ ਆ ਵੀ ਕਿਵੇਂ ਜਾਣਾ, ਕਿੱਦਾਂ ਆਉਣਾ, ਵਾਪਸੀ ਤੁਸੀਂ ਜੇ ਤੁਹਾਡਾ ਲੇ ਓਵਰ ਆ ਤਾਂ 2-3 ਘੰਟੇ ਦੀ ਬਜਾਏ ਤੁਸੀਂ ਉਹਨੂੰ 10-12 ਘੰਟੇ ਦਾ ਕਰਕੇ ਉਸ ਸਿਟੀ ਨੂੰ ਵੀ ਘੁੰਮ ਸਕਦੇ ਹੋ। ਬਾਕੀ ਤੁਹਾਨੂੰ ਇਸ ਵੀਡੀਓ 'ਚ ਕੀ ਵਧੀਆ ਲੱਗਿਆ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰੋਗੇ ਤਾਂ ਫੋਰ you 'ਚ ਮੇਰੀਆਂ ਵੀਡੀਓ ਤੁਹਾਨੂੰ ਦਿਖਣੀਆਂ ਸ਼ੁਰੂ ਹੋ ਜਾਇਆ ਕਰਨਗੀਆਂ।